ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਰੋਪੜ ਨੀਲੋਂ ਮਾਰਗ ਤੇ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਇਹ ਰੋਡ ਦੀਆਂ ਤਸਵੀਰਾਂ ਨੇ, ਰੋਪੜ ਨੀਲੋਂ ਮਾਰਗ। ਤੇ ਨਾਲ ਹੀ ਦਿਖਾਉਣਾ, ਇਹ ਨਹਿਰ ਚੱਲਦੀ ਹੈ। ਇਹ ਕੋਈ ਆਮ ਨਹਿਰ ਨਹੀਂ ਹੈ, ਬਹੁਤ ਵੱਡੀ ਨਹਿਰ ਹੈ। ਤਕਰੀਬਨ ਸੜਕ ਤੋਂ 20 ਤੋਂ 25 ਫੁੱਟ ਡੂੰਘੀ ਇਹ ਨਹਿਰ ਹੈ। ਇੱਥੇ ਕਿਉਂ ਖੜੇ ਹਾਂ, ਉਹ ਵੀ ਸਾਰੀ ਗੱਲ ਦੱਸਾਂਗੇ। ਪਹਿਲਾਂ ਮੈਂ ਤੁਹਾਨੂੰ ਇਹ ਅੰਗਲੈਰੰਗ ਦਿਖਾਉਣੇ ਚਾਹੁੰਦਾ। ਤੁਸੀਂ ਦੇਖ ਸਕਦੇ ਹੋ ਅੰਗਲੈਰੰਗਾਂ ਦਾ ਕੀ ਹਾਲ ਹੈ। ਦੇਖੋ, ਇਹਨਾਂ ਦੇ ਵਿੱਚ ਪੰਜ ਪੰਜ ਤਾਰਾਂ ਪਾਈਆਂ ਹੋਈਆਂ ਸੀਗੀਆਂ, ਪਰ ਇਸ ਟਾਈਮ ਕੋਈ ਤਾਰ ਨਹੀਂ। ਅੰਗਲੈਰੰਗ ਵੀ ਬਹੁਤ ਵੱਢੇ ਗਏ ਹੈ। ਮੈਂ ਕੈਮਰਾਮੈਨ ਨੂੰ ਕਹੂੰ ਥੋੜੀ ਤਸਵੀਰਾਂ ਦਿਖਾਈਆਂ ਜਾਣ। ਦੇਖ ਸਕਦੇ ਹੋ ਤੁਸੀਂ ਅੰਗਲੈਰੰਗਾਂ ਦਾ ਹਾਲ, ਅੱਗੇ ਵੱਢੇ ਹੋਏ ਅੰਗਲੈਰੰਗ ਹੈ। ਅਸੀਂ ਕਿਉਂ ਆਏ ਹਾਂ ਇੱਥੇ, ਉਹ ਵੀ ਤੁਹਾਨੂੰ ਦੱਸਦੇ ਹਾਂ। ਇਹ ਆਮ ਰੋਡ ਨਹੀਂ ਹੈਗਾ, ਰੋਪੜ ਨੀਲੋਂ ਮਾਰਗ ਹੈ, ਜਿੱਥੇ ਭਾਰੀ ਟਰੱਕਾਂ ਦਾ ਆਵਾਜਾਈ ਚੱਲਦੀ ਹੈ। ਇਸ ਦੇ ਬਾਬਾ ਸਾਡੇ ਨਾਲ ਗੱਲਬਾਤ ਕਰਨ ਲਈ ਭਾਈ ਸਾਹਿਬ, ਭਾਈ ਸੁਖਬੀਰ ਸਿੰਘ ਜੀ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਤੁਹਾਡਾ ਏਰੀਆ ਜੀ, ਟੋਲ ਟੈਕਸ ਵੀ ਬਹੁਤ ਹੈ ਰੋਡ ਤੇ, ਰੋਡ ਚੱਲਦਾ ਵੀ ਬਹੁਤ ਹੈ। ਪਹਿਲਾਂ ਤਾਂ ਇਹ ਦੱਸੋ ਵੀ ਇਹ ਕਸੂਰ ਕਿਹਦਾ ਜੀ ਇਹ?
ਇਹ ਕਸੂਰ ਤਾਂ ਸਭ ਤੋਂ ਪਹਿਲਾਂ ਤਾਂ ਪ੍ਰਸ਼ਾਸਨ ਦਾ ਹੀ ਕਹੂੰਗੇ ਵੀਰੇ।
ਜੀ।
ਇਹ ਰੋਡ ਆ ਜਿਹੜੀ, ਇਹ ਧਾਰਮਿਕ ਸਥਾਨਾਂ ਨੂੰ ਰੋਡ ਜੋੜਦੀ ਆ। ਸ਼੍ਰੀ ਚਮਕੌਰ ਸਾਹਿਬ, ਭੱਠਾ ਸਾਹਿਬ, ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ, ਨੈਣਾ ਦੇਵੀ, ਜਵਾਲਾ ਜੀ, ਮਨੀਕਰਨ, ਇਸੇ ਰੋਡ ਤੋਂ ਦੁਨੀਆ ਜਾਂਦੀ ਹੈ।
ਜੀ।
ਇਸ ਸੜਕ ਨੂੰ ਤਕਰੀਬਨ ਸ਼ਰਧਾਲੂ ਲੋਕ ਜ਼ਿਆਦਾ ਲੰਘਦੇ ਆ। ਤੇ ਇਸ ਰੋਡ ਦੇ ਉੱਪਰ ਜਦੋਂ ਰੋਡ ਬਣਿਆ ਸੀਗਾ, ਇਹਦੇ ਉੱਪਰ ਰੋਪੜ ਤੋਂ ਲੈ ਕੇ ਨੀਲੋਂ ਤੱਕ ਗ੍ਰਿਲ ਕੀਤੀ ਗਈ ਸੀਗੀ।
ਬਿਲਕੁਲ।
ਡੌਲਾ, ਕਿਉਂਕਿ ਨਹਿਰ ਬੜੀ ਡੂੰਘੀ ਹੈ ਇਹ।
ਡੂੰਘੀ ਹੈ ਜੀ, 20 ਤੋਂ 25 ਫੁੱਟ ਡੂੰਘੀ ਹੈ।
ਸਾਡੇ ਇਲਾਕੇ ਦੇ ਚੋਰਾਂ ਦੀ ਏਡੀ ਕੁ ਬੜੀ ਇਲਾਕੇ ਦੇ ਉੱਤੇ ਮਿਹਰਬਾਨੀ ਹੋਈ ਹੈ ਵੀ ਸਿਰੇ ਤੋਂ ਲੈ ਕੇ ਸਿਰੇ ਤੱਕ ਹੀ ਇਹਦੇ ਜਿਹੜੇ ਪਿੱਲਰ ਸੀਗੇ, ਇਹਦੀ ਤਾਰ ਸੀਗੀ, ਕਰੋੜਾਂ ਰੁਪਏ ਦੀ ਹੋਣੀ ਹੈ ਜੀ ਉਹ, ਕਰੋੜਾਂ ਰੁਪਏ ਦੀ ਤਾਰ।
ਜੀ। ਬਾਬਾ ਜੀ, ਇਹ ਕਿੱਥੋਂ ਤੋਂ ਕਿੱਥੋਂ ਤੱਕ?
ਇਹ ਰੋਪੜ ਤੋਂ ਲੈ ਕੇ ਲੱਗੀ ਹੈ ਜੀ, ਨਹਿਰ ਦੇ ਡੌਲੇ ਦੇ ਨਾਲ ਨਾਲ ਨੀਲੋਂ ਤੱਕ।
ਜੀ।
ਨੀਲੋਂ ਤੋਂ ਅੱਗੇ ਫਿਰ ਦੁਰਾਹੇ ਤੱਕ। ਹਾਂਜੀ।
ਇਹ ਤਾਰ ਔਰ ਪਿੱਲਰ ਲਗਾਏ ਗਏ।
ਇਹ ਲਗਾਏ ਗਏ ਤੇ ਕਰੋੜਾਂ ਰੁਪਏ ਦਾ ਬਜਟ ਸੀਗਾ ਜੀ ਇਹ। ਚਾਰ ਚਾਰ ਪੰਜ ਪੰਜ ਤਾਰਾਂ ਸੀਗੀਆਂ, ਤਿੰਨ ਤਾਰਾਂ ਇੱਧਰ, ਤਿੰਨ ਤਾਰਾਂ ਇੱਧਰ, ਛੇ ਛੇ ਤਾਰਾਂ ਦਾ ਇਹ।
ਜੀ।
ਮੋਟੀ ਤਾਰ
ਲੋਕਾਂ ਦੀ ਸੇਫਟੀ ਲਈ, ਤਾਂ ਕਿ ਜੋ ਕੋਈ ਵਾਹਨ ਆਵੇ ਤਾਂ ਬਚ ਕੇ ਰੁਕ ਸਕਦਾ, ਨਹਿਰ 'ਚ ਨਾ ਡਿੱਗੇ।
ਹਾਂ, ਜਦੋਂ ਲੋਹੇ ਦੀ ਤਾਰ ਨਾਲ ਕੋਈ ਚੀਜ਼ ਜੰਪ ਕਰੂ, ਹਿੱਟ ਕਰੂਗੀ, ਉਹ ਜੰਪ ਕਰਕੇ ਰੁਕ ਸਕਦੀ ਹੈ ਉੱਥੇ।
ਬਿਲਕੁਲ।
ਪਰ ਇਹ ਸਾਰੇ ਪਿੱਲਰ ਵੀ ਲੈ ਗਏ ਵੱਢ ਕੇ ਜੀ, ਇਹ ਤਾਰਾਂ ਵੀ ਵੱਢ ਕੇ ਲੈ ਗਏ ਸਿਰੇ ਤੱਕ ਹੀ। ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਇੱਥੇ ਕੋਈ ਵੀ ਪੁਲਿਸ ਵਿਭਾਗ ਜਾਂ ਕੋਈ ਪ੍ਰੈਸ ਰਿਪੋਰਟਰ, ਕਿਸੇ ਨੇ ਵੀ ਇਸ ਚੀਜ਼ ਨੂੰ ਪਬਲਿਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਬਾਬਾ ਜੀ, ਸਕੈਮ ਦੀ ਗੱਲ ਕਰੀਏ ਤਾਂ ਜੀ ਇਹ ਕਰੋੜਾਂ ਰੁਪਏ ਦਾ ਸਕੈਮ ਹੈ।
ਬਿਲਕੁਲ ਹੈਗਾ ਜੀ।
ਪੁਲਿਸ ਨੂੰ ਨਹੀਂ ਪਤਾ, ਕਿਸੇ ਨੇ ਕੋਈ ਮੁੱਦਾ ਨਹੀਂ ਉਠਾਇਆ ਇਹ।
ਵੀਰ ਜੀ, ਹੈ।
ਔਰ ਲੋਕਾਂ ਦੀ ਜਾਨ ਨਾਲ ਜੁੜਿਆ ਹੋਈ ਚੀਜ਼ ਹੈ।
ਪਤਾ ਵੀਰੇ ਸਭ ਨੂੰ ਆ, ਬੁਰਾ ਨਹੀਂ ਕੋਈ ਕਹਿਣਾ ਚਾਹੁੰਦਾ।
ਜੀ।
ਪਤਾ ਸਾਰਿਆਂ ਨੂੰ ਇਹ ਆ, ਹਰੇਕ ਬੰਦਾ ਗੱਲ ਨਹੀਂ ਕਰਨੀ ਚਾਹੁੰਦਾ ਕੋਈ, ਪਤਾ ਹਰੇਕ ਨੂੰ ਇਹ ਦਿਖ ਰਿਹਾ ਹੈ।
ਬਾਬਾ ਜੀ, ਇਹ ਕੱਟਣ ਤੋਂ ਬਾਅਦ ਕੋਈ ਹਾਦਸਾ ਹੋਇਆ ਇੱਥੇ ਕੋਈ?
ਇੱਥੇ ਬਹੁਤ ਗੱਡੀਆਂ ਗਿਰਦੀਆਂ ਜੀ।
ਇਹ ਨਹਿਰ ਦੇ ਵਿੱਚ?
ਵਾਧੂ ਗਿਰਦੀਆਂ ਜੀ, ਹਰੇਕ ਤੀਏ ਦਿਨ ਹਾਦਸਾ ਹੁੰਦਾ ਇੱਥੇ ਕੋਈ ਨਾ ਕੋਈ। ਜੀ। ਇਸ ਨਹਿਰ ਦੇ ਉੱਪਰ ਹਰੇਕ ਤੀਏ ਦਿਨ ਕੋਈ ਨਾ ਕੋਈ ਹਾਦਸਾ ਹੁੰਦਾ ਹੈ। ਇੱਥੇ ਬਹੁਤ ਕੁਝ ਇਹੋ ਜਿਹਾ ਹੁੰਦਾ ਹੈ। ਇਹ ਅਸੀਂ ਤੇ ਕੋਈ ਬੇਨਤੀ ਕਰਾਂਗੇ ਵੀ ਅਸੀਂ ਤਾਂ ਤੁਹਾਡੀ ਨਿਗਾਹ 'ਚ ਇੱਕ ਲਿਆ ਦੇਣਾ ਹੁੰਦਾ ਹੈ, ਬਾਕੀ ਤਾਂ ਗਵਰਨਮੈਂਟ ਨੇ ਕਰਨਾ ਹੈ ਵੀ ਇਹਨਾਂ ਦੇ ਉੱਪਰ ਥੋੜੀ ਜਿਹੀ ਰੇਲਵੇ ਦਾ ਲੋਹਾ ਪਿਆ ਗਲ ਜਵੇ, ਚੱਕ ਨਹੀਂ ਸਕਦਾ।
ਗਲ ਜਵੇ, ਕੋਈ ਚੱਕਦਾ ਨਹੀਂ।
ਇਹਨਾਂ ਪਰ ਯਾਰ ਕੋਈ ਰੋਲ ਕਿਉਂ ਨਹੀਂ ਕਾਨੂੰਨ ਬਣਦਾ ਕੋਈ?
ਬਿਲਕੁਲ ਬਾਬਾ ਜੀ, ਇਹ ਬਿਨਾਂ ਮਿਲੀ ਭੁਗਤੇ ਤਾਂ ਚੱਕਿਆ ਜਾ ਨਹੀਂ ਸਕਦਾ। ਤੁਸੀਂ ਦੇਖ ਸਕਦੇ ਹੋ।
ਆਪਾਂ
ਜੇ ਕੋਈ ਛੋਟੀ ਮੋਟੀ ਤਾਰ ਹੋਵੇ ਤਾਂ ਵੀ ਗੱਲ ਹੈ, ਛੇ ਤਾਰਾਂ ਦੀ ਰੇਲਿੰਗ ਦੀ।
ਮਿਲੀ ਭੁਗਤ ਤੋਂ ਬਗੈਰ ਤਾਂ ਆਪਾਂ ਕਿਲੋ ਚੌਲ ਨਹੀਂ ਚੱਕ ਸਕਦੇ। ਜੀ। ਹਾਂਜੀ, ਇਹ ਵੀ ਇੱਕ ਮਿਲੀ ਭੁਗਤ ਹੋ ਗਈ, ਕਿਤੇ ਨਾ ਕਿਤੇ ਤਾਂ ਦਾਲ ਚ ਕਾਲਾ ਹੋਊਗਾ ਨਾ ਇਹ ਵੀ ਐਡੀ ਰਾਤ ਨੂੰ ਤਾਰਾਂ ਵੱਢ ਕੇ ਲੋਕ ਲੈ ਗਏ, ਦਿਨ ਦੇ ਵਿੱਚ ਵੱਢਦੇ ਆ ਕਿ ਰਾਤ ਨੂੰ ਵੱਢਦੇ ਆ, ਪਤਾ ਨਹੀਂ ਹੈਗਾ, ਪਰ ਕਰੋੜਾਂ ਰੁਪਏ ਦਾ ਸਕੈਂਡਲ, ਕਿੱਥੇ ਤੋਂ ਕਿਲੋਮੀਟਰਾਂ ਦੇ ਹਿਸਾਬ ਨਾਲ ਤਾਰ ਵੱਢੀ ਗਈ ਹੈ।
ਬਾਬਾ ਜੀ, ਪਰ ਟੋਲ ਟੈਕਸ ਤਾਂ ਕਈ ਲੱਗੇ ਆ ਰੋਡ ਤੇ, ਤੁਸੀਂ ਦੇਖਦੇ ਆ।
ਦੋ ਟੋਲ ਟੈਕਸਾਂ ਜੀ ਇੱਥੇ। ਅੱਗੇ ਫਿਰ ਕੁਰਾਲੀ ਕੋਲ ਤੀਜਾ ਜੀ, ਸਿਸਵਾਂ ਕੋਲ ਚੌਥਾ, ਜਾਣੀ ਰੋਪੜ ਜ਼ਿਲ੍ਹੇ ਨੂੰ ਟੋਲ ਟੈਕਸ ਵਾਧੂ ਆ ਜੀ ਸੁੱਖ ਨਾਲ।
ਨਹੀਂ, ਇਹ ਟੋਲ ਟੈਕਸ ਵਾਲਿਆਂ ਦੀ, ਸਰਕਾਰ ਜਿਹਨਾਂ ਨੇ ਰੋਡ ਬਣਾਇਆ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਪੂਰੀ ਫੈਸਿਲਿਟੀ ਦੇਣ, ਜਦੋਂ ਕੋਈ ਟੈਕਸ ਲੈਂਦੇ ਆ।
ਦੇਖੋ, ਇਹ ਤਾਂ ਹੁਣ ਅੰਨ੍ਹੀ ਪੀਵੇ ਕੁੱਤਾ ਚੱਟੇ, ਉਹ ਵਾਲੀ ਗੱਲ ਹੋਈ ਹੈ ਜੀ।
ਰੱਬ ਭਰੋਸੇ ਚੱਲਦਾ
ਰੱਬ ਭਰੋਸੇ ਹੀ ਆ ਬਸ, ਕੁਝ ਨਹੀਂ ਕਹਿ ਸਕਦੇ। ਸਾਡੇ ਬਾਬੂ ਬੈਠੇ ਆ ਕੁਰਸੀਆਂ ਦੇ ਉੱਤੇ, ਹੁਣ ਕਿਆ ਕਹਿ ਸਕਦੇ ਆ ਵੀਰੇ, ਕੁਝ ਨਹੀਂ ਕਹਿ ਸਕਦੇ।
ਤੁਸੀਂ ਦੇਖ ਸਕਦੇ ਹੋ, ਇਹ ਜ਼ਮੀਨ ਨਾਲ ਜੁੜਿਆ ਮੁੱਦਾ ਹੈ, ਲੋਕਾਂ ਦੀ ਜਾਨ ਨਾਲ ਜੁੜਿਆ ਮੁੱਦਾ ਵੀ ਕਿਸੇ ਟਾਈਮ ਵੀ ਕੋਈ ਹਾਦਸਾ ਹੋ ਸਕਦਾ ਹੈ।
ਬਾਬਾ ਜੀ, ਬਾਬਾ ਜੀ, ਚੱਕਰ ਹੋਰ ਆ ਨਾ ਜੀ।
20 ਤੋਂ 25 ਫੁੱਟ ਡੂੰਘੀ ਨਹਿਰ।
ਰੱਬ ਨਾ ਕਰੇ ਕਿਤੇ ਇੱਕ ਅੱਧੇ ਸਕਿੰਟ ਵਾਸਤੇ ਕਿਸੇ ਦੀ ਅੱਖ ਲੱਗ ਜਾਵੇ ਨਾ ਡਰਾਈਵਰ ਭਾਈ ਦੀ, ਜੀ, ਮੈਂ ਦਾਅਵੇ ਨਾਲ ਕਹਿ ਸਕਦਾ ਵੀ ਉਹਦਾ ਕੁਝ ਵੀ ਨਹੀਂ ਬਚ ਸਕਦਾ।
ਬਾਬਾ ਜੀ, ਇੱਥੇ ਨੂੰ ਵੱਡੇ ਵੱਡੇ ਟਿੱਪਰ ਟਰਾਲੇ ਸੰਗਤਾਂ ਨਾਲ ਭਰੇ ਹੋਏ ਜਾਂਦੇ ਆ।
ਬਾਬਾ ਜੀ, ਇੱਥੇ ਤਾਂ ਡਬਲ ਡਬਲ ਹੋਲਾ ਮਹੱਲਾ ਇਸੇ ਰੋਡ ਤੇ ਜਾਂਦਾ ਜੀ।
ਹੁਣੇ ਹੋਲਾ ਮਹੱਲਾ ਲੰਘਿਆ, ਤੁਸੀਂ ਬਿਲਕੁਲ।
ਹਾਂਜੀ, ਇਸੇ ਰੋਡ ਤੇ ਹਜ਼ਾਰਾਂ ਲੰਗਰ ਲੱਗਦਾ ਹੈ। ਠੀਕ ਹੈ ਨਾ ਗੱਲ? ਪਰ ਰੱਬ ਨਾ ਕਰੇ ਜੇ ਕਿਤੇ ਇੱਕ ਕੋਈ ਟਾਇਰ ਫਟ ਜਾਵੇ ਗੱਡੀ ਦਾ ਜੀ, ਕਿਆ ਬਚੇ? ਕੁਝ ਵੀ ਨਹੀਂ ਬਚ ਸਕਦਾ। ਇਸ ਕਰਕੇ ਇਹ ਤਾਂ ਸਾਨੂੰ ਬਹੁਤ ਖਿਆਲ ਚ ਲਿਆਉਣਾ ਚਾਹੀਦਾ ਹੈ।
ਲਾਸਟ ਤੇ ਸਵਾਲ ਹੈ, ਪ੍ਰਸ਼ਾਸਨ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਪੈਰੀਂ ਹੱਥ ਲਵਾ ਲਓ ਆਹੀ ਕਹਿ ਸਕਦੇ ਹਾਂ, ਹੋਰ ਤਾਂ ਕੁਝ ਨਹੀਂ ਕਹਿ ਸਕਦੇ।
ਜੀ।
ਪੈਰੀਂ ਹੱਥ ਲਵਾ ਲਓ ਭਗਵੰਤ ਮਾਨ ਜੀ, ਮਾਰ ਦਿਓ ਗੇੜਾ ਕਦੇ ਇੱਧਰ ਨੂੰ ਵੀ।
ਬਿਲਕੁਲ।
ਲੰਘੇ ਤੁਰੇ ਫਿਰਦੇ ਜਾਂਦੇ, ਤੁਸੀਂ ਤਾਂ ਬੜੇ ਦਿਆਲੂ ਕਿਰਪਾਲੂ ਆ, ਲੰਘ ਜਾਓ ਇੱਧਰ ਨੂੰ ਕਦੇ, ਗੇੜਾ ਮਾਰ ਜਾਓ ਇੱਕ।
ਬਿਲਕੁਲ, ਬਿਲਕੁਲ।
ਇਸ ਰੋਡ ਦੀ ਕਰ ਦਿਓ ਜੀ ਮਾੜਾ ਜਿਹਾ ਕੰਮ, ਹੈ ਨਾ। ਬਸ ਆਹੀ ਬੇਨਤੀ ਕਰੂੰਗੇ ਪ੍ਰਸ਼ਾਸਨ ਨੂੰ ਵੀ ਇਹਨਾਂ ਨੂੰ ਪਾਓ ਨੱਥ ਪਾਓ, ਬਸ ਆਹ ਬੇਨਤੀ ਕਰਾਂਗੇ।
ਤੁਸੀਂ ਦੇਖ ਸਕਦੇ ਹੋ ਭਾਈ ਸਾਹਿਬ ਭਾਈ ਸੁਖਬੀਰ ਸਿੰਘ ਨੇ, ਜੋ ਕਿ ਸਮਾਜਿਕ ਮੁੱਦੇ ਉਠਾਉਂਦੇ ਰਹਿੰਦੇ ਹਨ, ਚਾਹੇ ਮਾਈਨਿੰਗ ਦਾ ਮੁੱਦਾ ਹੋਵੇ, ਚਾਹੇ ਨਹਿਰ ਦਾ ਮੁੱਦਾ ਹੋਵੇ। ਬਿਲਕੁਲ ਤੁਸੀਂ ਰੋਡ ਦੇ ਨੀਚੇ ਦੇਖ ਸਕਦੇ ਹੋ, 20 ਤੋਂ 25 ਫੁੱਟ ਡੂੰਘੀ ਨਹਿਰ ਜੋ ਕਿ ਵਗ ਰਹੀ ਹੈ। ਇਹ ਰੋਪੜ ਨੀਲੋਂ ਮਾਰਗ ਹੈ, ਜਿੱਥੇ ਬਹੁਤ ਜ਼ਿਆਦਾ ਆਵਾਜਾਈ ਹੈ ਤੇ ਕਿਸੇ ਟਾਈਮ ਵੀ ਕੋਈ ਹਾਦਸਾ ਹੋ ਸਕਦਾ ਹੈ। ਅਸੀਂ ਵੀ ਪ੍ਰਸ਼ਾਸਨ ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਮਸਲੇ ਦਾ ਹੱਲ ਕੀਤਾ ਜਾਵੇ। ਧੰਨਵਾਦ।